ਪਠਾਨਕੋਟ ਦੇ ਏਰੀਆ ਧੀਰਾ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਉਸ ਦੇ ਕੋਲ ਪੈਂਦੀ ਨਹਿਰ ਵਿੱਚੋਂ ਇੱਕ ਛੋਟੇ ਬੱਚੇ ਦੀ ਭੇਤ ਭਰੇ ਹਾਲਾਤ ਵਿੱਚ ਲਾਸ਼ ਮਿਲੀ। ਦੱਸ ਦਈਏ ਕਿ ਜਿਵੇਂ ਹੀ ਇਸ ਸੰਬੰਧੀ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੂੰ ਪਤਾ ਲੱਗਾ ਤਾਂ ਉਹ ਵੀ ਮੌਕੇ ਤੇ ਪਹੁੰਚ ਗਈ ਅਤੇ ਲੋਕਾਂ ਦੀ ਮਦਦ ਨਾਲ ਬੱਚੇ ਦੀ ਲਾਸ਼ ਨੂੰ ਨਹਿਰ ਵਿੱਚੋਂ ਬਾਹਰ ਕੱਢਿਆ ਗਿਆ। ਇੱਥੇ ਦੱਸਣਯੋਗ ਹੈ ਕਿ ਇਹ ਬੱਚਾ ਕਿਸ ਦਾ ਹੈ ਅਤੇ ਇਹ ਨਹਿਰ ਵਿੱਚ ਕਿਵੇਂ ਆਇਆ, ਇਸ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਉਧਰ ਡੀਐਸਪੀ ਸੁਮੇਰ ਸਿੰਘ ਮਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਇਸ ਸੰਬੰਧੀ ਪਤਾ ਚੱਲਿਆ ਤਾਂ ਉਹ ਤੁਰੰਤ ਮੌਕੇ ਤੇ ਪਹੁੰਚ ਗਏ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ।
ਜੀ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਇੱਕ ਛੋਟੇ ਬੱਚੇ ਦੀ ਡੈੱਡ ਬੋਡੀ ਜਿਹੜੀ ਹੈ ਇੱਥੇ ਧੀਰੇ ਬ੍ਰਿਜ ਦੇ ਲਾਗੇ ਪਈ ਹੈ ਤੇ ਪਾਣੀ 'ਚ ਫਲੋਟ ਕਰ ਰਹੀ ਹੈ, ਤੇ ਮੌਕੇ ਤੇ ਐਸ ਐਸਐਚਓ ਜਿਹੜੇ ਡਿਵੀਜ਼ਨ ਨੰਬਰ ਦੋ ਹੈ, ਸ਼ੋਹਰਤ ਮਾਨ ਜੀ ਆਏ ਸੀ ਤੇ ਉਹਨਾਂ ਨੇ ਮੌਕੇ ਤੇ ਆਂਦੇ ਸਾਰਾ ਜਾਇਜ਼ਾ ਲਿਆ ਤੇ ਹੁਣ ਮੈਂ ਵੀ ਆਇਆ ਤੇ ਪ੍ਰਾਈਮਾ ਫੇਸੀ ਦੇਖਣ 'ਚ ਆਇਆ ਕਿ ਬੱਚਾ ਪਾਣੀ 'ਚ ਡੁੱਬਿਆ ਜਿਹੜਾ ਹੈ ਤੇ ਜਿਸ ਕਾਰਨ ਉਹਦੀ ਅ, ਲੱਗਦਾ ਕਿ ਉਸ ਕਾਰਨ ਉਹਦੀ ਮੌਤ ਹੋਈ ਹੈ। ਬਾਕੀ ਇਹਨੂੰ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ, ਜੋ ਤੱਥ ਸਾਹਮਣੇ ਆਉਂਦੇ ਉਹਦੇ ਅ, ਅਨੁਸਾਰ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।